ਮੇਰੇ ਕਹਿਣ ਦਾ ਭਾਵ ਇਹ ਹੈ ਕਿ ਇੱਕ ਰੋਡ ਨੂੰ ਜੇ ਉਹਦਾ ਬਿਊਟੀਫਿਕੇਸ਼ਨ ਕਰਨਾ ਤੇ ਉਹਦੇ 'ਚ ਗੱਲਾਂ ਤਿੰਨ ਨੇ। ਸਾਈਡਾਂ ਤੇ ਦੋ ਫੁੱਟਪਾਥ ਹੁੰਦੇ ਨੇ ਤੇ ਵਿੱਚ ਉਹਦੇ ਡਿਵਾਈਡਰ ਹੁੰਦਾ ਹੈ। ਫੁੱਟਪਾਥ ਸੋਹਣੇ ਬਣਾਏ ਜਾਣ ਤੇ ਵਿਚਲਾ ਜਿਹੜਾ ਡਿਵਾਈਡਰ ਹੈ ਉਹਨੂੰ ਵਧੀਆ ਬਣਾ ਕੇ ਤੇ ਉਹਦੇ ਤੇ ਅਸੀਂ ਪਲਾਂਟੇਸ਼ਨ ਕਰ ਦਿੰਦੇ ਆ। ਉਹਨੂੰ ਹੋਰ ਸੁੰਦਰ ਕਰਨਾ ਹੈ ਤੇ ਜਿਹੜੇ ਜਿਹੜੇ ਫੁੱਟਪਾਥ ਨੇ ਉਹਨਾਂ ਤੇ ਕਿਤੇ ਬੈਂਚ ਲਾਏ ਜਾਣ, ਕਿਤੇ ਉਹਨਾਂ ਤੇ ਜਿਹੜੀਆਂ ਲਾਈਟ ਪੋਲ ਹੁੰਦੇ ਨੇ ਉਹ ਸੋਹਣੀਆਂ ਲਾ ਦਿੱਤੀਆਂ ਜਾਣ ਤੇ ਇੱਕ ਸੜਕ ਜਿਹੜੀ ਆ ਬਣ ਜਾਂਦੀ ਹੈ। ਔਰ ਸੜਕ ਦਾ ਬਹੁਤਾ ਵੱਡਾ ਕੋਈ ਕੰਮ ਨਹੀਂ ਹੁੰਦਾ।
ਅੱਛਾ ਬਾਬਾ ਜੀ, ਕਿੰਨੇ ਸੇਵਾਦਾਰ ਲਾਏ ਗਏ ਤੁਹਾਡੇ ਵੱਲੋਂ ਜੀ?
ਮੇਰੇ ਵੱਲੋਂ ਨਹੀਂ ਗੇ, ਸਾਰੇ ਇਹਨਾਂ ਵੱਲੋਂ ਹੀ ਲਾਏ ਗਏ ਨੇ।
ਨਹੀਂ ਨਹੀਂ, ਪਰ ਫਿਰ ਵੀ ਕੀ ਕੀ ਉਪਰਾਲੇ?
ਅਸੀਂ ਸਾਰੇ ਜਾਣੇ ਰਲ ਕੇ ਹੀ ਲੱਗੇ ਹੋਏ ਹਾਂ।
ਅੱਛਾ, ਥੋੜਾ ਕਿੱਥੋਂ ਦੀ ਕਿੱਥੋਂ ਤੱਕ ਜਾਏਗਾ ਜੀ?
ਇਹਦਾ ਕੋਈ ਸੀਮਾ ਨਹੀਂ, ਸਾਰਾ ਸ਼ਹਿਰ ਹੀ ਸਾਫ਼ ਕਰਨਾ ਹੈ।
ਅੱਛਾ ਜੀ।
ਇਹਦੀ ਕੋਈ ਸੀਮਾ ਨਹੀਂ ਗੀ।
ਤੁਹਾਡੇ ਵੱਲੋਂ ਪਹਿਲੇ ਵੀ ਬੜੇ ਉਪਰਾਲੇ, ਬਾਬਾ ਜੀ, ਤੁਹਾਡੇ ਵੱਲੋਂ ਪਹਿਲੇ ਵੀ ਉਪਰਾਲੇ ਕੀਤੇ ਜਾਂਦੇ।
ਮੈਂ ਕਿਹਾ ਸਾਡੇ ਵੱਲੋਂ ਕੋਈ ਉਪਰਾਲਾ ਨਹੀਂ ਗਾ, ਅਸੀਂ ਸਾਰੇ ਮਿਲ ਕੇ ਕਰਦੇ ਹਾਂ।
ਜੀ ਨਹੀਂ, ਥੋੜਾ ਜਿਹਾ ਦੱਸ ਦਿਓ ਕੀ ਕੀ ਸੰਗਤ ਲੋਕਾਂ ਨੂੰ ਕੀ ਅਪੀਲ ਹੈ ਕਿ ਕੀ ਕਰਨ ਲੋਕ?
ਸਾਰੇ ਲੋਕ ਚੰਗੇ ਨੇ, ਪਰ ਫਿਰ ਵੀ ਸਫਾਈ ਦੇ ਵਿੱਚ ਰਹਿਣਾ ਸਾਰੇ ਸਿੱਖਣ। ਆਪਣੇ ਆਲੇ ਦੁਆਲੇ ਨੂੰ ਸਾਫ਼, ਜਿਸ ਤਰ੍ਹਾਂ ਘਰ ਨੂੰ ਸਾਫ਼ ਰੱਖਣਾ, ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖਣ। ਹਾਂਜੀ, ਤੇ ਮੈਂ ਰੇਹੜੀ ਵਾਲੇ ਵੀਰਾਂ ਭਰਾਵਾਂ ਨੂੰ ਕਹਾਂਗਾ ਕਿ ਸ਼ਾਮ ਨੂੰ ਜਦੋਂ ਰੇਹੜੀਆਂ ਲੈ ਕੇ ਜਾਂਦੇ ਨੇ, ਆਪਣੀ ਰੇਹੜੀ ਦੀ ਸਫਾਈ ਕਰਕੇ। ਸੁਲਤਾਨਵਿੰਡ ਰੋਡ ਤੋਂ ਸ਼ੁਰੂ ਹੁੰਦੇ ਆ ਨਾ, ਤੇ ਸਾਰਾ ਰੇਹੜੀਆਂ ਨਾਲ ਭਰਿਆ ਹੁੰਦਾ। ਠੀਕ ਹੈ, ਉਹਨਾਂ ਦੀ ਰੋਜ਼ੀ ਰੋਟੀ ਦਾ ਕੰਮ ਹੋਏਗਾ, ਇਹ ਤੇ ਇਹੀ ਜਾਣਦੇ ਨੇ ਸਾਡੇ, ਪਰ ਉਹਨਾਂ ਨੂੰ ਰੇਹੜੀ ਖੜਨ ਲੱਗਿਆ ਮੁੜ ਕੇ ਆਪਣੀ ਸਫਾਈ ਕਰਕੇ ਇੱਕ ਪੇਟੀ ਦੇ ਵਿੱਚ ਉਹ ਜੋ ਪਰਾਲੀ ਕੱਢਦੇ ਆ ਤੇ ਉਹ ਵੀ ਉੱਥੇ ਸੁੱਟ ਦਿੰਦੇ ਆ, ਜੇ ਉਹਦੇ ਵਿੱਚ ਅਖਬਾਰ ਪਿਆ ਹੁੰਦਾ ਤੇ ਉਹ ਵੀ ਉੱਥੇ ਸੁੱਟ ਜਾਂਦੇ ਆ, ਜੇ ਉਹ ਜੂਸ ਵਾਲਾ ਆਪਣਾ ਸੰਤਰਾ ਮੌਸਮੀ ਛਿੱਲਦੇ ਆ ਤੇ ਉਹਦੇ ਵੀ ਢੇਰ ਲਾ ਕੇ ਉੱਥੇ ਚਲ ਜਾਂਦੇ ਆ, ਚਿੱਕੜ ਵੀ ਉੱਥੇ ਕਰਕੇ ਚਲੇ ਜਾਂਦੇ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਇਹਦਾ ਧਿਆਨ ਰੱਖਣਾ। ਮੇਰੀਆਂ ਗੱਲਾਂ ਇੰਨੀਆਂ ਹੀ ਨੇ, ਬਹੁਤੀਆਂ ਨਹੀਂ ਹੈਗੀਆਂ, ਬਾਕੀ ਤੁਸੀਂ ਸਰਕਾਰ ਨਾਲ ਕਰੋ ਜਿਹੜੀ।
ਦੀ ਟੀਮ ਦੇ ਘਾਟ ਕਰਕੇ ਕੁਝ ਕਮੀ ਆ ਸਕਦੀ ਹੈ, ਪਰ ਇਹਨਾਂ ਦੀ ਬਹੁਤ ਡੈਡੀਕੇਟਿਡ ਟੀਮ ਹੈ। ਸੋ ਇਹਨਾਂ ਦਾ ਜਿਹੜਾ ਕੰਟਰੀਬਿਊਸ਼ਨ ਹੈਗਾ, ਇਹ ਅਸੀਂ ਕਦੇ ਵੀ ਉਹਦਾ ਜਿਹਨੂੰ ਕਹੋ ਨਾ thanks enough ਨਹੀਂ ਹੋ ਸਕਦਾ ਹੈ। ਸੋ ਅੱਜ ਅਸੀਂ ਫਿਰ ਤੋਂ ਇੱਥੇ ਆਏ ਹਾਂ ਇੱਕ ਵਾਰ। ਇੱਥੇ ਫਿਰ ਕਲੀਨਲੀਨੈਸ ਡਰਾਈਵ ਵੀ ਚੱਲ ਰਹੀ ਹੈ ਔਰ ਇਹ ਇਕੱਲੀ ਕਲੀਨਲੀਨੈਸ ਡਰਾਈਵ ਨਹੀਂ ਹੈ। ਅਗਰ ਇੱਥੇ ਰਸਤੇ 'ਚ ਹਾਰਟੀਕਲਚਰ ਡਿਪਾਰਟਮੈਂਟ, ਮਤਲਬ ਮੇਰਾ ਕਹਿਣ ਦਾ ਕਿ ਹਰ ਡਿਪਾਰਟਮੈਂਟ ਜਿਹੜਾ ਹੈ ਉਹ ਸਾਡੇ ਨਾਲ ਇਸ ਡਰਾਈਵ ਦੇ ਵਿੱਚ ਸਹਿਯੋਗ ਕਰੇਗਾ। ਜਿੱਥੇ ਕਿਤੇ ਸਾਨੂੰ ਲੱਗਦਾ ਹੈ ਸਿਵਲ ਡਿਪਾਰਟਮੈਂਟ ਦੀ ਲੋੜ ਹੈ, ਕੋਈ ਮਲਬਾ ਪਿਆ ਹੈ, ਕੋਈ ਹਾਰਟੀਕਲਚਰ ਦਾ ਕੰਮ ਹੈ, ਇਨਫੈਕਟ ਕੋਈ ਇਨਕਰੋਚਮੈਂਟ ਵੀ ਅਗਰ ਹੋਏਗੀ ਤਾਂ ਉਹਨਾਂ ਨੂੰ ਚਾਹੇ ਨੋਟਿਸ ਦੇ ਕੇ ਜਾਂ ਉਹਨਾਂ ਨੂੰ ਉੱਥੋਂ ਕਲੀਅਰ ਕਰਾਉਣ ਲਈ ਹੋ ਸਕਦਾ ਹੈ ਕਮਿਸ਼ਨਰ ਸਾਹਿਬ ਨੇ ਪਹਿਲਾਂ ਹੀ ਕਹਿ ਦਿੱਤਾ ਹੋਏ। ਸੋ ਇਹ ਇੱਕ ਬਹੁਤ ਐਕਸਟੈਂਸਿਵ ਡਰਾਈਵ ਹੈ ਜਿਹੜੀ ਅੱਜ ਅਸੀਂ ਇੱਥੋਂ ਸਟਾਰਟ ਕਰ ਰਹੇ ਹਾਂ। ਬਟ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸਾਡੀ ਇਹ ਡਰਾਈਵ ਇਨਕੰਪਲੀਟ ਰਹੇਗੀ ਜਦ ਤੱਕ ਸਾਨੂੰ ਇਸ ਦੇ ਵਿੱਚ ਲੋਕਾਂ ਦਾ ਸਹਿਯੋਗ ਨਹੀਂ ਮਿਲਦਾ, ਕਿਉਂਕਿ ਇਵੈਂਚੁਅਲੀ ਅਸੀਂ ਇੱਕ ਵਾਰ ਸਾਫ਼ ਕਰਾਵਾਂਗੇ, ਦੋ ਵਾਰ ਕਰਾਵਾਂਗੇ, ਲੋਕਾਂ ਨੂੰ ਇਹਦੇ ਵਿੱਚ ਸਾਡੇ ਨਾਲ ਆਉਣਾ ਪਏਗਾ।
ਕਿੱਥੋਂ ਦੀ ਕਿੱਥੋਂ ਤੱਕ ਚੱਲੇਗੀ ਜੀ ਡਰਾਈਵ?
ਦੇਖੋ, ਇਹ ਇੱਥੋਂ ਸਟਾਰਟ ਹੋ ਕੇ ਟਿਲ ਦਾ ਗੋਲਡਨ ਟੈਂਪਲ।
ਅੱਛਾ ਜੀ।
ਠੀਕ ਹੈ ਨਾ, ਜਿਹੜੀ road which leads towards the Golden Temple, ਇੱਥੋਂ ਲੈ ਕੇ ਉਹ ਸਾਰਾ ਉੱਥੇ ਤੱਕ ਦਾ ਜਿਹੜਾ ਰਸਤਾ ਹੈਗਾ, ਉਹਨੂੰ ਅਸੀਂ ਸਾਰਾ ਕਲੀਨ ਕਰਾਵਾਂਗੇ।
ਕਲੀਨੈਸ ਡਰਾਈਵ ਨਹੀਂ।
ਹੱਥ ਲਗਾ ਇੱਧਰ ਕਰ ਲਾ।
ਬੈਟਰ।
ਖੰਨਾ ਜੀ, ਉਹਨੂੰ ਥੋੜਾ
ਇਹਦੇ ਵਿੱਚ ਇੱਕ ਪੂਰੀ ਕੰਪਰੀਹੈਂਸਿਵ ਅਪਰੋਚ ਲਈ ਜਾ ਰਹੀ ਹੈ, ਜਿਹਦੇ ਵਿੱਚ ਸਿਰਫ ਇੱਥੇ ਮੁੱਦੇ ਨੇ, ਜੋ ਜੋ ਪ੍ਰੋਬਲਮੈਟਿਕ ਏਰੀਆਜ਼ ਨੇ, ਉਹ ਸਾਰੇ ਨਾਲ ਨਾਲ ਐਡਰੈਸ ਹੋਣਗੇ। ਹਰ ਛੋਟੀ ਤੋਂ ਛੋਟੀ ਚੀਜ਼, ਜਿਵੇਂ ਜੇ ਫੁੱਟਪਾਥ ਵੀ ਪੇਂਟ ਹੋਣ ਵਾਲੀ ਹੈ, ਉਹ ਵੀ ਨਾਲ ਹੋਏਗੀ। ਮਤਲਬ ਇੱਕ ਵੈਕਿਊਮ ਕਲੀਨਰ ਵਾਂਗੂ ਆਪਾਂ ਚੱਲਾਂਗੇ, ਇੱਕ ਪੂਰੀ ਅਪਰੋਚ ਲੈਂਦੇ ਹੋਏ ਪੂਰਾ ਇਹਨੂੰ ਸਾਫ਼ ਸਫਾਈ, ਸੁੰਦਰਤਾ ਤੇ ਇਹਨੂੰ ਇੱਕ ਵਧੀਆ ਬਣਾ ਕੇ ਫਿਰ ਉਸ ਤੋਂ ਬਾਅਦ ਇਹਨੂੰ ਅੱਗੇ ਨੂੰ, ਭਾਵੇਂ ਅਸੀਂ ਰੋਜ਼ 500 ਮੀਟਰ ਕਰੀਏ, 200 ਮੀਟਰ ਕਰੀਏ, ਉਹ ਸਾਡਾ ਨਹੀਂ ਹੈ ਫੋਕਸ। ਸਾਡਾ ਫੋਕਸ ਇਹ ਹੈ ਕਿ ਜਿੰਨਾ ਕਰ ਰਹੇ ਹਾਂ ਅਸੀਂ, ਉਹਨੂੰ ਸੈਚੂਰੇਟ ਕਰਦੇ ਹੋਏ ਅੱਗੇ ਨੂੰ ਜਾਈਏ।
ਜੀ, ਤਾਂ ਸਰ, ਪਹਿਲੇ ਸ਼ੁਰੂਆਤ ਹੋ ਜਾਂਦੀ, ਬਾਅਦ ਚ ਫੇਰ ਗੰਦ ਪੈ ਜਾਂਦਾ।
ਦੇਖੋ, ਮਿਊਨਿਸਪਲ ਕਾਰਪੋਰੇਸ਼ਨ ਦਾ, ਮੈਮ ਦਾ, ਬਾਬਾ ਜੀ, ਅੱਜ ਆਪਾਂ ਇੱਥੇ ਕਿਉਂ ਇਕੱਠੇ ਹੋਏ ਹਾਂ? ਇੱਥੇ ਆਪਾਂ ਇਸ ਲਈ ਇਕੱਠੇ ਹੋਏ ਹਾਂ ਵੀ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਸ਼ਹਿਰ ਵਾਸੀ ਸਾਡੇ ਨਾਲ ਰਲਣ। ਜਦ ਤੱਕ ਇਹ ਡਰਾਈਵ ਇੱਕ ਸਰਕਾਰੀ ਦਫ਼ਤਰ, ਇੱਕ ਸਰਕਾਰੀ ਕੋਈ ਸੰਸਥਾ ਜਾਂ ਐਮਐਲਏ ਮੈਡਮ ਤੱਕ ਸੀਮਿਤ ਰਹਿ ਜਾਂਦੀ ਹੈ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਉਹ ਵਾਲੀ ਕਾਮਯਾਬ ਨਹੀਂ ਹੋ ਸਕਦੀ। ਬਟ ਇਹਨੂੰ ਇੱਕ ਤਿਉਹਾਰ, ਇਹਨੂੰ ਇੱਕ ਇਸ ਤਰੀਕੇ ਨਾਲ ਮਨਾਇਆ ਜਾਵੇ ਕਿ ਇਹ ਤੁਹਾਡਾ ਸ਼ਹਿਰ ਹੈ, ਅਸੀਂ ਇਹਨੂੰ ਸਾਫ਼ ਰੱਖਣਾ ਹੈ। ਸਾਨੂੰ ਬੇਸ਼ੱਕ ਸਾਰੀਆਂ ਜਿਹੜੀਆਂ ਵੈਲਫੇਅਰ ਐਸੋਸੀਏਸ਼ਨਸ ਹੈ ਜਾਂ ਜਿਹੜੇ ਐਨਜੀਓਜ਼ ਹੈ, ਉਹ ਸਾਨੂੰ ਅਪਰੋਚ ਕਰਨ, ਸਾਡੇ ਨਾਲ ਦਿਨ ਫਿਕਸ ਕਰ ਲੈਣ ਕਿ ਅਸੀਂ ਅੱਜ ਇਸ ਏਰੀਆ ਨੂੰ ਆਪਣਾ ਸੈਚੂਰੇਟ ਕਰਨਾ ਚਾਹੁੰਦੇ ਹਾਂ। ਅਸੀਂ ਉਹਨਾਂ ਨੂੰ ਮਸ਼ੀਨਰੀ ਦੀ back support, back end support, ਅਸੀਂ ਉਹਨਾਂ ਨੂੰ ਆਪਣਾ ਸਟਾਫ ਸਾਰਾ ਪ੍ਰੋਵਾਈਡ ਕਰਾਂਗੇ ਤਾਂ ਕਿ ਆਪਣਾ ਏਰੀਆ ਉਹਨੂੰ ਨਾਲ ਨਾਲ ਉਹ ਸਾਫ਼ ਕਰੀ ਜਾਣ ਰੈਗੂਲਰ ਬੇਸਿਸ ਤੇ। ਮਤਲਬ ਇਹ ਇੱਕ ਆਪਾਂ ਸਿਟੀਜ਼ਨ ਮੂਵਮੈਂਟ ਬਣਾਉਣਾ ਚਾਹੁੰਦੇ ਹਾਂ ਰਾਦਰ ਦੈਨ ਇੱਕ ਸਰਕਾਰੀ ਜਾਂ ਸੰਸਥਾ ਦੀ ਮੂਵਮੈਂਟ।
ਠੀਕ, ਇੱਕ ਮਿੰਟ ਬਾਬਾ ਜੀ।